ਦੋਸਤੋ, ਤੁਸੀਂ ਦੇਖ ਰਹੇ ਹੋ The Time Tv India। ਮੇਰੇ ਨਾਲ ਸਾਥੀ ਸੁਖਦੇਵ ਸਿੰਘ ਜੀ। ਅਸੀਂ ਪਹੁੰਚੇ ਹਾਂ ਪਿੰਡ ਥਾਂਦਾ ਤੋਂ, ਜੋ ਕਿ ਬੜੇ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ 'ਚ ਲੰਗਰ ਲਗਾਏ ਗਏ ਆ, ਚਾਹ ਪਕੌੜਿਆਂ ਦੇ ਹੋਰ ਵੀ ਨਾਲ ਲਗਾਏ ਗਏ ਆ। ਆਓ, ਜਿਨ੍ਹਾਂ ਸੰਗਤਾਂ ਨੇ ਲਗਾਏ, ਉਹਨਾਂ ਦੇ ਰੂਬਰੂ ਹੋਈਏ।
ਇਬਨ ਮੋੜ ਤੇ ਬਾਬਾ ਦੀਪ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਅਸੀਂ ਲੰਗਰ ਲਗਾਉਂਦੇ ਇੱਥੇ ਮੋੜ ਤੇ, ਇਬਨ ਮੋੜ ਥਾਂਦੇ ਪਿੰਡ ਦੇ ਲਾਗੇ। ਅਸੀਂ ਤਿੰਨ ਪਿੰਡ, ਥਾਂਦੇ, ਕੀਰਤਨਗੜ੍ਹ ਤੇ ਸੂਏ ਵਾਲੀਆਂ ਹਵੇਲੀਆਂ, ਤਿੰਨ ਪਿੰਡ ਬਹੁਤ ਹੀ ਚੰਗੇ ਢੰਗ ਦੇ ਨਾਲ ਲੰਗਰ ਲਾਉਂਦੇ ਆ। ਬਾਕੀ ਇਬਨ ਪਿੰਡ ਦੇ ਵੀ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਸਾਨੂੰ। ਇਬਨ ਇੱਥੇ ਲਾਗੇ ਸਾਡੇ ਪਿੰਡ ਆ, ਉਹ ਵੀ ਬਹੁਤ ਹੀ ਸਹਿਯੋਗ ਦਿੰਦੇ। ਇੱਥੇ ਪਾਣੀ ਲਾਇਆ ਉਹਨਾਂ ਤੇ ਪਾਣੀ ਦੇ ਡੱਬੇ ਭਰ ਭਰ ਰੱਖੇ ਉਹਨਾਂ, ਉਹ ਪਾਣੀ ਵਰਤਾਉਣ ਦੇ ਬਹੁਤ ਜ਼ਿਆਦਾ ਸੇਵਾ ਕਰਦੇ ਇਸ ਵਾਲੇ।
ਵਾਹਿਗੁਰੂ ਜੀ, ਕਿੰਨਾ ਚਿਰ ਹੋ ਗਿਆ ਲੰਗਰ ਲਗਾਉਂਦੇ?
ਸਾਨੂੰ 8-10 ਸਾਲ ਹੋ ਗਏ, 10 ਸਾਲ ਹੋ ਗਏ। ਬਹੁਤ ਹੀ ਪੁਰਾਣਾ ਲੋਕਾਂ ਦੀ ਸੇਵਾ ਕਰਦੇ ਆ।
ਪੰਜਾਬ ਦੇ ਵਿੱਚ ਜਿਹੜੀਆਂ ਸੰਗਤਾਂ ਬੈਠੀਆਂ, ਦੇਸ਼ ਦੇ ਵਿੱਚ ਜਿਹੜੀਆਂ ਸੰਗਤਾਂ ਮਹਾਰਾਜ ਦੀਆਂ ਬੈਠੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਮਹਾਰਾਜ ਦਾ ਕਹਿਣਾ ਵਾ ਕਿ ਕੱਲ੍ਹ ਨਹੀਂ ਆਉਂਦਾ, ਸਾਲ ਬਾਅਦ ਆਉਂਦਾ, ਸਾਲ ਬਾਅਦ। ਸਾਰੀ ਸੰਗਤ ਨੇ ਆਨੇ ਆ, ਸੇਵਾ ਕਰਿਆ ਕਰੋ ਮਹਾਰਾਜ ਦੀ। ਮਹਾਰਾਜ
ਲਾਗੇ ਹੋ, ਆ ਇੱਧਰ, ਇੱਧਰ।
ਆਪਾਂ ਸੇਵਾ ਕਰੀਏ। ਬਹੁਤ ਜ਼ਿਆਦਾ ਸੇਵਾ ਕਰਦੇ ਆ ਸਾਡੇ ਪ੍ਰਧਾਨ ਹੋਣੀ ਆ, ਸਾਰੇ ਨੰਬਰਦਾਰ ਆ, ਕੋਈ ਸਰਪੰਚ ਆ, ਕੋਈ ਸਾਬਕਾ ਸਰਪੰਚ ਆ, ਕੋਈ ਸਰਪੰਚ ਆ, ਸਾਰੇ ਜਾਣੇ ਬਹੁਤ ਜ਼ਿਆਦਾ ਤਿੰਨ ਪਿੰਡਾਂ ਦੇ ਸੰਗਤਾਂ ਜੀ, ਤਿੰਨਾਂ ਪਿੰਡਾਂ ਦੀ ਬਹੁਤ ਹੀ ਸੇਵਾ ਕਰਦੇ ਆ ਸਾਰੇ ਜਾਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਦੇ ਜਨਮ ਦਿਨ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ।
ਇੱਧਰ ਆ ਸਰਪੰਚਾ।
ਪਿੰਡ ਕੀਰਤਨਗੜ੍ਹ, ਥਾਂਦੇ ਤੇ ਅੱਜ ਤੋਂ 10-15 ਸਾਲ ਪਹਿਲਾਂ ਇੱਥੇ ਪਿੰਡ ਇਬਨ ਕਲਾਂ ਦੇ ਮੋੜ ਤੇ
ਵਾਹਿਗੁਰੂ ਜੀ ਬ੍ਰੈਡ, ਵਾਹਿਗੁਰੂ ਬ੍ਰੈਡ।
ਇਹਨਾਂ ਸੰਗਤਾਂ ਨੂੰ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ।
ਵਾਹਿਗੁਰੂ ਬ੍ਰੈਡ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਪਰਲੇ ਬੰਨੇ ਪ੍ਰਧਾਨ ਬੈਠਾ ਹੋਇਆ ਜੋ ਝੋਨਾ ਦੇ ਉਹ ਪਰਲੇ, ਉਹ ਨਹੀਂ ਪਰਲੇ ਖਾੜੇ ਆ।
ਪੜੋ ਪੜੋ ਵਾਹਿਗੁਰੂ।
Nutri bread Waheguru, nutri bread.
ਚਾਹ ਪਾਣੀ ਛਕ ਲਓ। ਇਹ ਕਰਿਓ ਭਾਜੀ, ਹੁਣ ਕਰੋ ਮਾੜਾ।
ਕਰਤਾ। ਤਿੰਨ ਪਿੰਡ, ਤਿੰਨ ਪਿੰਡ ਲਾਉਂਦੇ।
ਅੱਜ ਜੀ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ, ਜਿਹੜਾ ਗੁਰਪੁਰਬ ਤੇ ਸਾਡੇ ਤਿੰਨ ਪਿੰਡਾਂ ਵੱਲੋਂ ਲੰਗਰ ਲਾਇਆ ਗਿਆ ਵਾ। ਪਿੰਡ ਕਿਰਤਨਗੜ੍ਹ, ਪਿੰਡ ਥਾਂਦੇ ਤੇ ਪਿੰਡ ਸਾਂਗਣੇ ਦੀਆਂ ਹਵੇਲੀਆਂ। ਇਹਨਾਂ ਤਿੰਨਾਂ ਪਿੰਡ ਦੀਆਂ ਸੰਗਤਾਂ ਨੇ ਆਪਣੇ ਲੰਗਰ ਲਾਇਆ ਵਾ ਤੇ ਜੋ ਵੀ ਸੰਗਤ ਆ ਰਹੀ ਆ, ਬਾਬੇ ਤੇ ਜਾ ਰਹੀ ਆ, ਉਹਨਾਂ ਨੂੰ ਲੰਗਰ ਖਵਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾਮੈਨ ਸੁਖਦੇਵ ਸਿੰਘ ਨਾਲ ਮਲਕੀਤ ਸਿੰਘ ਦੀ ਰਿਪੋਰਟ, The Time TV India, Amritsar.